ਚੰਡੀਗੜ੍ਹ ਤਿੰਨ ਸੈਕਟਰ ਦੇ ਵਿੱਚ ਇਸ ਵੇਲੇ ਡਿਟੇਨ ਕਰ ਲਿਆ ਗਿਆ ਆ। ਸਾਡੇ ਮੈਂਬਰਾਂ ਨੂੰ ਉੱਥੇ ਡਿਟੇਨ ਕਰਨਾ, ਥਾਣੇ ਲੈ ਕੇ ਜਾਣਾ, ਉਹ ਬਹੁਤ ਹੀ ਮੰਦਭਾਗੀ ਗੱਲ। ਇਸ ਵੇਲੇ ਇਹ ਸਾਰੇ ਤਿੰਨ ਸੈਕਟਰ ਦੇ ਥਾਣੇ ਦੇ ਵਿੱਚ ਪੁਲਿਸ ਨੇ ਬਿਠਾਏ ਹੋਏ ਹੈ। ਅਜੇ ਤੱਕ ਅਰੈਸਟ ਪਾਈ ਕਿ ਨਹੀਂ ਪਾਈ, ਉਹਦੀ ਜਾਣਕਾਰੀ ਸਾਡੇ ਤੱਕ ਅਜੇ ਕੋਈ ਵੀ ਨਹੀਂ ਆ ਰਹੀ। ਰੋਜ਼ ਦੀਆਂ ਪੈਂਤੀ ਮੌਤਾਂ ਬੁੱਢੇ ਦਰਿਆ ਕਰਕੇ ਹੋ ਰਹੀਆਂ ਹਨ, ਗਿਣਤੀ ਇਸ ਤੋਂ ਵੱਧ ਹੋ ਸਕਦੀ ਹੈ। ਪੰਜਾਬ ਦਾ ਮੁੱਖ ਮੰਤਰੀ ਦਸ ਬਾਰਾਂ ਪਿੰਡਾਂ ਦੇ ਨਾਂ ਗਿਣਾ ਦਿੰਦਾ ਆ। ਇਹ ਸਮਝੋਂ ਬਾਹਰ ਆ ਵੀ ਇਸ ਮੁੱਖ ਮੰਤਰੀ ਨੂੰ ਜਾਂ ਤਾਂ ਮੁੱਦੇ ਦੀ ਸਮਝ ਨਹੀਂ, ਜਾਂ ਫਿਰ ਮੁੱਖ ਮੰਤਰੀ ਦੇ ਐਸ਼ੋ ਆਰਾਮ ਦੇ ਵਿੱਚ ਬਹਿ ਕੇ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਜਾਂ ਤੇ ਇਹ ਕਮਲੇ ਸਮਝਦਾ ਆ ਜਾਂ ਟੁੱਚ ਜਾਣਦਾ ਆ। ਬਹੁਤ ਬਹੁਤ ਹੈਰਾਨੀ ਵਾਲੀ ਗੱਲ ਆ। ਸਤਿ ਗੱਲ ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਟੀਮ ਆ, ਉਹਨੂੰ ਚੰਡੀਗੜ੍ਹ ਤਿੰਨ ਸੈਕਟਰ ਦੇ ਵਿੱਚ ਇਸ ਵੇਲੇ ਡਿਟੇਨ ਕਰ ਲਿਆ ਗਿਆ ਆ, ਇਸ ਲਈ ਇਹ ਜਾਣਕਾਰੀ ਇੱਕਦਮ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟੀਮ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਕਿਉਂਕਿ ਸੈਸ਼ਨ ਕੱਲ੍ਹ ਦਾ ਚੱਲ ਰਿਹਾ ਹੈ ਔਰ ਕੁਝ ਮਾਣਯੋਗ ਐਮਐਲਏ ਜਿਵੇਂ ਕਿ ਮਨਪ੍ਰੀਤ ਸਿੰਘ ਇਆਲੀ, ਸਰਦਾਰ ਪ੍ਰਗਟ ਸਿੰਘ, ਇਹਨਾਂ ਨੇ ਧਿਆਨ ਦਿਵਾਊ ਮਤਾ ਵੀ ਪਾਇਆ ਸੀ ਔਰ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਬੁੱਢੇ ਦਰਿਆ ਦਾ ਮੁੱਦਾ ਆ, ਉਹਦੀ ਗੱਲ ਕਰਨ ਦੀ ਕੋਸ਼ਿਸ਼ ਵੀ ਪੰਜਾਬ ਸਰਕਾਰ ਮੂਹਰੇ ਰੱਖੀ ਸੀ। ਪਰ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਮਤਾ ਆ ਜਿਹੜਾ ਲਿਆਂਦਾ ਗਿਆ, ਉਹਨੂੰ ਰਿਜੈਕਟ ਕਰ ਦਿੱਤਾ ਗਿਆ। ਉਹਨੂੰ ਵੇਖਦੇ ਹੋਏ ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਕੋਰ ਟੀਮ ਆ, ਉਹਦੇ ਮੈਂਬਰ ਅੱਜ ਚੰਡੀਗੜ੍ਹ ਪ੍ਰੈਸ ਨਾਲ ਗੱਲ ਕਰਨ ਲਈ ਪਹੁੰਚੇ ਸੀ ਤਾਂ ਕਿ ਵਿਧਾਨ ਸਭਾ ਦੇ ਨੇੜੇ ਸੈਸ਼ਨ ਤੋਂ ਪਹਿਲਾਂ ਤੇ ਸੈਸ਼ਨ ਤੋਂ ਬਾਅਦ ਜਿਹੜੇ ਐਮਐਲਏ ਸਾਹਿਬਾਨ ਆ, ਉਹਨਾਂ ਦੇ ਮੂਹਰੇ ਇਹ ਮੰਗ ਜਿਹੜੀ ਆ ਲੋਕਾਂ ਦੀ ਰੱਖੀ ਜਾ ਸਕੇ। ਰੋਜ਼ ਦੀਆਂ ਪੈਂਤੀ ਮੌਤਾਂ ਬੁੱਢੇ ਦਰਿਆ ਕਰਕੇ ਹੋ ਰਹੀਆਂ ਹਨ, ਗਿਣਤੀ ਇਸ ਤੋਂ ਵੱਧ ਹੋ ਸਕਦੀ ਆ। ਪਰ ਸਰਕਾਰ ਜਿਹੜੀ ਹੈ ਉਹ ਇਹਦੇ ਤੋਂ ਭੱਜਦੀ ਨਜ਼ਰ ਆਈ ਵਿਧਾਨ ਸਭਾ ਦੇ ਵਿੱਚ, ਤੇ ਜਿਹੜਾ ਸਾਡੇ ਮੈਂਬਰਾਂ ਨੂੰ ਉੱਥੇ ਡਿਟੇਨ ਕਰਨਾ, ਥਾਣੇ ਲੈ ਕੇ ਜਾਣਾ, ਉਹ ਬਹੁਤ ਹੀ ਮੰਦਭਾਗੀ ਗੱਲ ਆ। ਲੱਖਾ ਸਿਧਾਣਾ ਉੱਥੇ ਆ, ਅਮਿਤੋਜ ਮਾਨ ਆ, ਜਸਕੀਰਤ ਸਿੰਘ ਜੀ ਆ, ਕੁਲਦੀਪ ਸਿੰਘ ਖਹਿਰਾ ਜੀ ਆ। ਇਸ ਵੇਲੇ ਇਹ ਸਾਰੇ ਤਿੰਨ ਸੈਕਟਰ ਦੇ ਥਾਣੇ ਦੇ ਵਿੱਚ ਪੁਲਿਸ ਨੇ ਬਿਠਾਏ ਹੋਏ ਹੈ। ਅਜੇ ਤੱਕ ਅਰੈਸਟ ਪਾਈ ਕਿ ਨਹੀਂ ਪਾਈ, ਉਹਦੀ ਜਾਣਕਾਰੀ ਸਾਡੇ ਤੱਕ ਅਜੇ ਕੋਈ ਵੀ ਨਹੀਂ ਆ ਰਹੀ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਜਦੋਂ ਮੁੱਦਾ ਤੁਹਾਡੇ ਬੱਚਿਆਂ ਦੇ, ਸਾਡੇ ਬੱਚਿਆਂ ਦੇ ਤੇਜ਼ਾਬੀ ਕਾਲੇ ਪਾਣੀ ਪੀਣ ਦਾ ਹੁੰਦਾ ਹੈ, ਉਹਦਾ ਜਵਾਬ ਮੁੱਖ ਮੰਤਰੀ ਕਿਵੇਂ ਦਿੰਦਾ ਆ? ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਆਉਂਦੀ ਹੈ ਬਈ ਬੁੱਢਾ ਦਰਿਆ ਦਾ ਮੁੱਦਾ ਬਹੁਤ ਵੱਡਾ ਆ, ਤੇ ਜਿਵੇਂ ਕੋਈ ਨਿਆਣਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਇਹ ਕਹਿ ਕੇ ਸੁਣਾਉਂਦਾ ਆ, ਉਸ ਤਰੀਕੇ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਦਸ ਬਾਰਾਂ ਪਿੰਡਾਂ ਦੇ ਨਾਂ ਗਿਣਾ ਦਿੰਦਾ ਆ। ਇਹ ਸਮਝੋਂ ਬਾਹਰ ਆ ਵੀ ਇਸ ਮੁੱਖ ਮੰਤਰੀ ਨੂੰ ਜਾਂ ਤਾਂ ਮੁੱਦੇ ਦੀ ਸਮਝ ਨਹੀਂ, ਜਾਂ ਫਿਰ ਮੁੱਖ ਮੰਤਰੀ ਦੇ ਐਸ਼ੋ ਆਰਾਮ ਦੇ ਵਿੱਚ ਬਹਿ ਕੇ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਜਾਂ ਤੇ ਇਹ ਕਮਲੇ ਸਮਝਦਾ ਆ ਜਾਂ ਟੁੱਚ ਜਾਣਦਾ ਆ। ਬਹੁਤ ਬਹੁਤ ਹੈਰਾਨੀ ਵਾਲੀ ਗੱਲ ਆ। ਇਸੇ ਤਰੀਕੇ ਦੇ ਨਾਲ ਜਿੱਦਣ ਦਾ ਇਸ ਮੁੱਦੇ ਨੂੰ ਚੱਕਿਆ ਆ, ਪੂਰੀ ਦੀ ਪੂਰੀ ਸਰਕਾਰ ਜਿਹੜੀ ਆ ਉਹ ਜਿਹੜੇ ਤਬਕੇ ਨੇ ਉੱਨ ਰੰਗਣਿਆਂ ਨੇ, ਚਾਹੇ ਇਲੈਕਟ੍ਰੋਪਲੇਟਿੰਗ ਵਾਲੇ ਆ, ਉਹਨਾਂ ਦੇ ਨਾਲ ਖੜੀ ਲੁਕਵੇਂ ਤਰੀਕੇ ਨਾਲ ਨਜ਼ਰ ਨਹੀਂ ਆਉਂਦੀ, ਉਹਨਾਂ ਦੇ ਨਾਲ ਭਾਈਵਾਲ ਹੋ ਕੇ ਭੱਜ ਨੱਠ ਕਰਦੀ ਪਈ ਆ। ਇਹਨਾਂ ਦਾ ਜਿਹੜਾ ਐਮਐਲਏ ਆ, ਉਹਨੂੰ ਤੁਸੀਂ ਟੀਵੀ ਤੇ ਵੇਖਿਆ ਹੋਊਗਾ, ਜਿੰਨੀ ਵਾਰੀ ਨਜ਼ਰ ਆਇਆ ਉਹ ਡਾਈਂਗ ਇੰਡਸਟਰੀ ਵਾਲਿਆਂ ਨੂੰ ਨਾਲ ਲੈ ਕੇ ਭੱਜ ਨੱਠ ਕਰਦਾ ਨਜ਼ਰ ਆਇਆ। ਇਹਨਾਂ ਨੇ ਪੂਰਾ ਜ਼ੋਰ ਲਾ ਦਿੱਤਾ ਵੀ ਕਿਸ ਤਰੀਕੇ ਦੇ ਨਾਲ ਉਹ ਜਿਵੇਂ ਗਿਆਸਪੁਰੇ ਵਾਲੀਆਂ ਗੈਸਾਂ ਹੋਈਆਂ ਸੀ, ਬੰਦੇ ਮਰੇ ਸੀ, ਵੀ ਚਲੋ ਠੀਕ ਆ ਬੰਦੇ ਮਰੇ ਆ, ਪਰ ਇਹਨਾਂ ਦੇ ਪਿੱਛੇ ਆਹ ਵਾਲੀ ਇੰਡਸਟਰੀ ਹੈ ਨਹੀਂ। ਹੁਣ ਵੀ ਉਸੇ ਤਰੀਕੇ ਦੇ ਨਾਲ ਜਿਹੜੀ ਪੂਰੀ ਕੋਸ਼ਿਸ਼ ਆ ਉਹ ਇਹ ਕੀਤੀ ਜਾ ਰਹੀ ਹੈ, ਠੀਕ ਆ ਤੁਹਾਡਾ ਪਾਣੀ ਕਾਲਾ ਹੋਊਗਾ, ਜ਼ਹਿਰੀਲਾ ਹੋਊਗਾ, ਗੈਸਾਂ ਆਲੇ ਦੁਆਲੇ ਛੇ ਸੱਤ ਕਿਲੋਮੀਟਰ 'ਚ ਹੋਣਗੀਆਂ, ਤੁਸੀਂ ਕੈਂਸਰ ਨਾਲ ਮਰਦੇ ਵੀ ਪਏ ਹੋਵੋਗੇ, ਪਰ ਇਹਦੇ ਪਿੱਛੇ ਇਲੈਕਟ੍ਰੋਪਲੇਟਿੰਗ ਵਾਲੇ, ਉੱਨ ਰੰਗਣ ਵਾਲੇ ਜਾਂ ਜਿਹੜੇ ਧਰਤੀ ਹੇਠ ਪਾਣੀ ਪਾਉਂਦੇ ਨੇ ਉਹ ਨਹੀਂ ਹੈਗੇ। ਇਹ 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 ਵਰਤਾਰਾ ਜਿਹੜਾ ਆ ਪੰਜਾਬ ਦੇ ਵਿੱਚ ਲਗਾਤਾਰ ਚੱਲਦਾ ਪਿਆ। ਵਿਧਾਨ ਸਭਾ ਬਹੁਤ ਵੱਡਾ ਸਦਨ ਆ, ਬਹੁਤ ਮਜ਼ਬੂਤ ਸਰਕਾਰ ਆ, ਫਿਰ ਵੀ ਇਹ ਸਰਕਾਰ ਜਿਹੜੀ ਆ ਦੋ ਕਰੋੜ ਲੋਕਾਂ ਨੂੰ ਰੰਗਲਾ ਪਾਣੀ ਦੇ ਕੇ ਰੰਗਲਾ ਪੰਜਾਬ ਬਣਾਉਣ ਦੇ ਉੱਤੇ ਤੁਲੀ ਹੋਈ ਹੈ। ਪਰ ਇਹ ਬਹੁਤ ਹੀ ਜਿਹੜੀ ਅੱਜ ਜਿਹੜਾ ਕੰਮ ਹੋਇਆ ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਵਿਧਾਨ ਸਭਾ ਤੇ ਸਾਡਾ ਹੱਕ ਆ, ਸਾਡੇ ਨੁਮਾਇੰਦੇ ਉੱਥੇ ਜਾਂਦੇ ਆ, ਅਸੀਂ ਉਹਨਾਂ ਦੇ ਨਾਲ ਬਿਲਕੁਲ ਕਾਨੂੰਨੀ ਤਰੀਕੇ ਦੇ ਨਾਲ ਜਿੱਥੇ ਤੱਕ ਜਾ ਸਕਦੇ ਹਾਂ ਉੱਥੇ ਜਾ ਕੇ ਗੱਲ ਕਰ ਸਕਦੇ ਹਾਂ। ਔਰ ਇਹ ਆਵਾਜ਼ ਦੱਬਣ ਦੀ ਜਿਹੜੀ ਕੋਸ਼ਿਸ਼ ਆ, ਇਹਦਾ ਪੰਜਾਬ ਦੇ ਲੋਕ ਵਾਜਬ ਜਿਹੜਾ ਆ ਜਵਾਬ ਦੇਣਗੇ। ਮੈਂ ਜਾਣਕਾਰੀ ਤੁਹਾਡੇ ਨਾਲ ਦੁਬਾਰਾ ਸਾਂਝੀ ਕਰਦੇ ਹਾਂ, ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਟੀਮ ਆ ਉਹਨੂੰ ਚੰਡੀਗੜ੍ਹ ਵਿੱਚ ਡਿਟੇਨ ਕਰ ਲਿਆ ਗਿਆ ਆ। ਹੋ ਸਕਦਾ ਇਹਨਾਂ ਵੱਲੋਂ ਅਰੈਸਟ ਵੀ ਪਾਈ ਜਾਵੇ। ਜਿਸ ਵੀ ਤਰੀਕੇ ਦੇ ਨਾਲ ਜੋ ਵੀ ਹੁੰਦਾ ਆ ਕਰੜਾ ਜਵਾਬ ਦੇਵਾਂਗੇ ਪੰਜਾਬ ਸਰਕਾਰ ਨੂੰ। ਇਹਦੇ ਬਾਰੇ ਸਾਰੀ ਦੀ ਸਾਰੀ ਟੀਮ ਲੈ ਕੇ ਫੈਸਲਾ ਲਊਗੀ। ਔਰ ਸਰਕਾਰ ਜਿਹੜਾ ਆ ਹਰ ਮੁੱਦੇ ਦੇ ਉੱਤੇ ਜਿਹੜਾ ਲੋਕਾਂ ਦਾ ਮੁੱਦਾ ਆ, ਚਾਹੇ ਤਾਂ ਲੋਕ ਚਾਹੇ ਤਾਂ ਲੋਕ ਰਾਏ ਆ, ਸਰਕਾਰ ਉਹਨੂੰ ਵੀ ਨਹੀਂ ਮੰਨਦੀ, ਤੇ ਚਾਹੇ ਕਿਸੇ ਕੋਰਟ ਦੀ ਰਾਏ ਆ ਉਹਨੂੰ ਵੀ ਨਹੀਂ ਮੰਨਦੀ। ਸਰਕਾਰ ਸਰਕਾਰ ਅੱਜ ਚੱਲਦੀ ਪਈ ਆ ਮਾਫੀਆ ਦੀ ਜਿਹੜੀ ਰਾਏ ਹੈ ਉਹਦੇ ਨਾਲ। ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਵੀ ਬੁੱਢੇ ਦਰਿਆ ਦੇ ਵਿੱਚ ਜਿੱਥੇ ਜਿੱਥੇ ਪਾਣੀ ਪੈ ਰਿਹਾ ਆ, ਜਿਹਨੂੰ ਅਸੀਂ ਲੋਕਾਂ ਦੇ ਮੂਹਰੇ ਲਿਆ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਆ ਉਹ ਘਾਣ ਕੀਤਾ ਜਾ ਰਿਹਾ ਆ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਚੱਲਦੇ ਇੱਕ ਮਾਮਲੇ ਦੇ ਵਿੱਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਹੈਰਾਨੀ ਜਤਾਈ ਹੈ ਵੀ ਇਹ ਪਾਣੀ ਜਿਹੜਾ ਆ ਟਰੀਟ ਹੋ ਕੇ ਬੁੱਢੇ ਦਰਿਆ ਦੇ ਵਿੱਚ ਪੈਂਦਾ ਹੀ ਕਿਉਂ ਪਿਆ ਆ, ਇਹ ਗੈਰ ਕਾਨੂੰਨੀ ਆ। ਇਹ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਬਾਰਾਂ ਅਗਸਤ ਨੂੰ ਇਹ ਆਰਡਰ ਆਇਆ ਆ ਔਰ ਪੰਦਰਾਂ ਦਿਨਾਂ ਦੇ ਵਿੱਚ ਇਹ ਪਾਣੀ ਜਿਹੜਾ ਆ ਡਿੱਗਣ ਤੋਂ ਰੋਕਣ ਦੇ ਲਈ ਸਰਕਾਰ ਨੂੰ ਹਦਾਇਤਾਂ ਹੋਈਆਂ। ਸਾਨੂੰ ਤੇ ਇਹ ਵੀ ਡਰ ਆ ਕਿ ਜਦੋਂ ਹੁਣ ਇਹੋ ਜਿਹੀਆਂ ਇੰਸਟੀਚਿਊਸ਼ਨ ਇਹ ਸੱਚ ਬਾਹਰ ਲਿਆਉਣ ਲੱਗ ਪਈਆਂ ਆ, ਸਾਨੂੰ ਤਾਂ ਇਹ ਵੀ ਕਿਤੇ ਨਾ ਕਿਤੇ ਕੋਈ ਕਿਸੇ ਵੀ ਤਰੀਕੇ ਦਾ ਕਾਨੂੰਨ ਲਿਆ ਕੇ ਜਿਹੜੇ ਪਾਣੀ ਇੰਡਸਟਰੀ ਦਾ ਸੋਧਣ ਵਾਲੇ ਯੂਨਿਟ ਲੱਗੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਕਾਲਾ ਪਾਣੀ ਨਿਕਲਦਾ ਪਿਆ ਆ, ਕਿਤੇ ਇਹ ਸਾਡੇ ਦਰਿਆਵਾਂ ਦੇ ਵਿੱਚ ਪਾਉਣ ਦੇ ਲਈ ਕੋਈ ਵੱਖਰਾ ਕਾਨੂੰਨ ਨਾ ਲਿਆ ਦੇਣ। ਕਿਉਂਕਿ ਵਿਧਾਨ ਸਭਾ ਦੇ ਵਿੱਚ ਜਦੋਂ ਵੀ ਅਸੀਂ ਚੱਲਦਿਆਂ ਵੇਖਿਆ ਆ, ਲੋਕਾਂ ਦੀ ਗੱਲ ਨਹੀਂ ਕੀਤੀ ਜਾ ਰਹੀ। ਵਿਧਾਨ ਸਭਾ ਦੇ ਵਿੱਚ ਜਿਹੜੇ ਬਹੁਤੇ ਐਮਐਲਏ ਆ, ਉਹਨਾਂ ਦੀ ਜਿਹੜੀ ਤਾਕਤ ਆ ਉਹ ਇੰਨੀ ਕੁ ਇੰਨੀ ਕੁ ਸਰਕਾਰ ਨੇ ਛੱਡੀ ਆ ਵੀ ਕੋਈ ਕਹਿੰਦਾ ਕਿ ਬੀਡੀਪੀਓ ਮੇਰਾ ਫੋਨ ਨਹੀਂ ਚੱਕਦਾ, ਕੋਈ ਕਹਿੰਦਾ ਕਿ ਫਲਾਣਾ ਜਿਹੜਾ ਪੁਲਿਸ ਵਾਲਾ ਆ ਉਹ ਆਪਣੇ ਅਕਾਊਂਟ 'ਚ ਪੈਸੇ ਪਵਾਈ ਜਾਂਦਾ। ਤੇ ਦੱਸੋ ਸਰਕਾਰ ਹੁਣ ਕੀ ਕਰੇ? ਕਰ ਕਰਾ ਕੇ ਜਿਹੜੀ ਸਰਕਾਰ ਆ ਉਹ ਚਲਾਉਂਦਾ ਕੌਣ ਪਿਆ ਆ, ਇਹ ਵੀ ਸਮਝੋਂ ਬਾਹਰ ਆ। ਤਾਕਤ ਕਿਹਦੇ ਕੋਲ ਆ, ਇਹ ਵੀ ਸਮਝੋਂ ਬਾਹਰ ਆ। ਇੱਕ ਗੱਲ ਜ਼ਰੂਰ ਆ, ਜਿੱਥੇ ਲੋਕਾਂ ਦੀ ਗੱਲ ਹੁੰਦੀ ਆ, ਜਿੱਥੇ ਲੋਕਾਂ ਨੂੰ ਨੱਪਣ, ਚੁੰਡਣ, ਕੁੱਟਣ ਦੀ ਗੱਲ ਆ, ਉੱਥੇ ਸਰਕਾਰ ਦਾ ਜਿਹੜਾ ਸਿਸਟਮ ਆ ਬਹੁਤ ਜਿਹੜਾ ਆ ਤੇਜ਼ੀ ਨਾਲ ਚੱਲਦਾ ਆ। ਤੇ ਜੇ ਮਾਫੀਆ ਵੱਲੋਂ ਕੋਈ ਮੰਗ ਰੱਖੀ ਜਾਂਦੀ ਆ ਤੇ ਉਹ ਬਹੁਤ ਹੀ ਸਪੀਡ ਨਾਲ, ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਆ ਉਹ ਸਰਕਾਰ ਵੱਲੋਂ ਮੰਨ ਲਈ ਜਾਂਦੀ ਆ। ਉਹਨਾਂ ਨੂੰ ਸਰਕਾਰਾਂ ਦਾ ਤੇ ਜਿਹੜੀ ਮਾਫੀਆ ਦੀ ਗੰਢ ਤੋਂ ਪਿਆ ਉਹ ਹੁਣ ਕੈਮਰੇ ਦੇ ਮੂਹਰੇ ਆ। ਪੂਰੇ ਦਾ ਪੂਰਾ ਜਿਹੜਾ ਸਿਸਟਮ ਆ, ਪੰਜਾਬ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਜਿਸ ਤਰੀਕੇ ਦੇ ਨਾਲ ਜੀਰੇ ਸ਼ਰਾਬ ਫੈਕਟਰੀ ਵੇਲੇ ਹੋਇਆ, ਉਸੇ ਹੀ ਤਰੀਕੇ ਦੇ ਨਾਲ ਬੁੱਢੇ ਨਾਲੇ ਦੇ ਵੇਲੇ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਸੈਂਪਲਿੰਗ ਕਰਾਈ ਗਈ। ਉਹ ਸੈਂਪਲਿੰਗ ਜਿਹੜੀ ਆ ਸਰਕਾਰ ਨੇ ਉੱਨ ਰੰਗਣਿਆਂ ਦੇ ਨਾਲ ਰਲ ਕੇ ਕਰਾਈ। ਉਹਨਾਂ ਨੂੰ ਕਿਹਾ ਯੂਨਿਟ ਬੰਦ ਕਰ ਲਓ, ਯੂਨਿਟ ਬੰਦ ਰੱਖੋ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸੀਟੀਪੀ ਆ ਉਹਨਾਂ ਨੂੰ ਥੋੜੇ ਦਿਨਾਂ ਲਈ ਵਧੀਆ ਤਰੀਕੇ ਲਈ ਚਲਾਓ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਵੀ ਹੁਣ ਆਪਾਂ ਸੈਂਪਲਿੰਗ ਕਰ ਲੈਂਦੇ ਆ, ਸਿਰਫ ਇਸ ਗੱਲ ਦੇ ਲਈ ਵੀ ਚਾਲੀ ਦਹਾਕਿਆਂ ਤੋਂ ਜਿਹੜਾ ਜ਼ਹਿਰ ਸਾਡੀਆਂ ਨਾੜਾਂ ਦੇ ਵਿੱਚ ਜਾਣ ਡਿਆ ਆ, ਜਿਹੜੇ ਪਾਉਣ ਵਾਲੇ ਆ ਉਹਨਾਂ ਨੂੰ ਬਚਾਉਣ ਦੇ ਲਈ ਦਸ ਪੰਦਰਾਂ ਦਿਨ ਦਾ ਜ਼ੋਰ ਲਾ ਕੇ ਸਹੀ ਤਰੀਕੇ ਨਾਲ ਚਲਾ ਕੇ ਸੈਂਪਲਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਨਤੀਜੇ ਜਿਹੜੇ ਆ ਥੋੜੇ ਬਹੁਤੇ ਬਾਹਰ ਆਉਣੇ ਸ਼ੁਰੂ ਹੋਏ ਆ। ਸਾਡੀ ਟੀਮ ਵੀ ਜਦੋਂ ਰਿਪੋਰਟਾਂ ਆਉਣਗੀਆਂ ਉਹਦੀ ਐਨਾਲਿਸਿਸ ਕਰੂਗੀ, ਪਰ ਉਹ ਉਹਦੇ ਬਾਵਜੂਦ ਵੀ ਉਹ ਜਿਹੜੀਆਂ ਜਿਹੜੀਆਂ ਰਿਪੋਰਟਾਂ ਆਈਆਂ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰਨੀ ਆ ਪੰਜਾਬ ਦੇ ਮੂਹਰੇ ਰੱਖਣ ਦੇ ਲਈ ਵੀ ਤੁਹਾਡਾ ਦਰਿਆ ਬਿਲਕੁਲ ਸਾਫ਼ ਹੈ, ਉਹਦੇ ਵਿੱਚ ਕੋਈ ਕਾਲਾ ਪਾਣੀ ਪੈਂਦਾ ਨਹੀਂ, ਜਿਹੜਾ ਪਾਣੀ ਪੈਂਦਾ ਉਹ 'ਚ ਤਾਂ ਜੀ ਮੱਛੀਆਂ ਵੀ ਜੀਂਦੀਆਂ ਰਹਿੰਦੀਆਂ ਆ। ਉਹ ਗੰਢ ਧੁੱਪ ਕਰਕੇ ਇਹ ਇੰਨੇ ਦਿਨਾਂ ਦਾ, ਇੰਨੇ ਦਹਾਕਿਆਂ ਦਾ ਜਿਹੜਾ ਘਾਣ ਹੋਇਆ ਆ, ਉਹ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਇਸ ਵੇਲੇ ਵੀ ਪੰਜਾਬ ਸਰਕਾਰ ਜਿਹੜਾ ਆ ਉਹ ਕਰਦੀ ਪਈ ਆ। ਸਰਕਾਰ ਨੂੰ ਦੱਸ ਦਈਏ ਕਿ ਇਸ ਕਾਲੇ ਪਾਣੀ ਨੂੰ ਅਸੀਂ ਬੰਨ ਮਾਰਾਂਗੇ, ਤੇਰੇ ਦੇਖਦਿਆਂ ਬੰਨ ਮਾਰਾਂਗੇ, ਇਹ ਪੈਪਾਂ ਪੁੱਟ ਕੇ ਸੁੱਟਾਂਗੇ ਤੇ ਜਿਹੜਾ ਤੇਰਾ ਵਤੀਰਾ ਆ ਜੇ ਲੋੜ ਪਈ ਤੇ ਸਰਕਾਰੇ ਤੈਨੂੰ ਵੀ ਪੁੱਟ ਕੇ ਸੁੱਟਾਂਗੇ। ਧੰਨਵਾਦ ਸਾਰਿਆਂ ਦਾ।